ਪੁਸ਼ਪਾਨੀ ਅਨਕਾਲੋਪਾਨੀ ਜੀ ਪੁਸ਼ਪਤੀ ਜੈ ਤੁਮਹਾਰੋ ਜੈ ਮਾਧਨੀ ਚੱਲਦੇ ਰਹੀ ਪੁਸ਼ਪਤੀ ਜੈ ਮਾਧਨੀ ਚੱਲਦੇ ਰਹੀ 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 ਜੈ ਮਾਧਨੀ ਚ ਦੁਰਦੁਰ ਸੰਗਤ ਜਿਹੜੀ ਵਿੱਚ ਆ ਰਹੀ ਆ ਤਾਂ ਇੱਥੇ ਜਿਹੜੇ ਸੇਵਾਦਾਰ ਨੇ ਜਿਹੜੀ ਆਪਣੀ ਲਗਾਤਾਰ ਡਿਊਟੀ ਜਿਹੜੀ ਦਿਨ ਰਾਤ ਕਰ ਰਹੇ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਜਿਹੜੇ ਨੇ ਆਏ ਨੇ ਉਸ ਤੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਤਾਂ ਮੇਰੇ ਨਾਲ ਜੋ ਬੰਗਲਾ ਮੁਖੀ ਧਾਮ ਦੇ ਜਿਹੜੇ ਸੇਵਾਦਾਰ ਨੇ ਸਾਰੇ ਹੀ ਸੇਵਾਦਾਰ ਇੱਥੇ ਮੌਜੂਦ ਹਨ ਅਸੀਂ ਗੱਲਬਾਤ ਕਰ ਲੈਂਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆਏ ਨੇ ਸਰ 225 ਘੰਟੇ ਦਾ ਅਖੰਡ ਮਹਾਜਗ ਚੱਲ ਰਿਹਾ ਵਾ ਹਰ ਸਾਲ ਅਖੰਡ ਮਹਾਜਗ ਹੁੰਦਾ ਵਾ ਤੁਸੀਂ ਲਗਾਤਾਰ ਇੱਥੇ ਸੇਵਾ ਕਰਦੇ ਹੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਮੈਨੂੰ 7 ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ ਤੇ ਮਹਾਪਗਲਾ ਮੁਖੀ ਤਾਂ ਅਮੇ ਜਿਹੜਾ ਵੀ ਮਹਾਯੱਗ ਹੋ ਰਿਹਾ 225 ਘੰਟੇ ਦਾ ਉਹਦੇ ਵਿੱਚ ਜਿੰਨੀ ਵੀ ਸੰਗਤ ਆ ਰਹੀ ਹੈ ਉਹਨਾਂ ਦਾ ਵਿੱਚ ਪੋਜ਼ਿਟਿਵਿਟੀ ਇੰਨੀ ਕੁ ਹੈ ਵੀ ਉਹਨਾਂ ਦਾ ਵਿੱਚ ਜਿਹੜਾ ਉਤਸ਼ਾਹ ਹੈ ਉਹ ਬਹੁਤ ਜ਼ਿਆਦਾ ਹੈ ਮੇਰੇ ਚ ਕੀ ਤਬਦੀਲੀ ਆਈ ਹੈ ਮੈਂ 2014 15 ਤੋਂ ਜੁੜਿਆ ਇਸ ਥਾਨ ਨਾਲ ਉਦੋਂ 72 ਘੰਟੇ 108 ਘੰਟੇ ਦਾ ਯੱਗ ਹੋਇਆ ਸੀਗਾ ਉਦੋਂ ਮਤਲਬ ਮੈਂ ਜੁੜਿਆ ਸੀਗਾ ਤਾਂ ਉਦੋਂ ਸੰਗਤ ਬਹੁਤ ਥੋੜੀ ਆਉਂਦੀ ਸੀ ਜਿੱਦਾਂ ਜਿੱਦਾਂ ਇਹ ਪੈਸੇ ਜਿਹੜਾ ਸਾਲਾਂ ਦਾ ਪੈਸੇਜ ਹੋਇਆ ਇਹ ਤਾਂ ਯੱਗ ਦਾ ਹਰ ਇੱਥੇ ਸੰਗਤ ਵੀ ਵਧੀ ਹੈ ਉਹਦਾ ਕਾਰਨ ਵਧਣ ਦਾ ਕਾਰਨ ਇਹ ਹੀ ਹੈ ਵੀ ਇੱਥੇ ਜਿਹੜਾ ਵੀ ਬੰਦਾ ਆਪਣੀ ਕੋਈ ਆ ਕਾਮਨਾ ਵਿਸ਼ ਲੈ ਕੇ ਆਉਂਦਾ ਉਹ ਮਹਾਮਾਈ ਮਹਾਪਗਲਾ ਮੁਖੀ ਮਾਤਾ ਆਪਣੇ ਅਸ਼ੀਰਵਾਦ ਨਾਲ ਪੂਰਨ ਕਰ ਦਿਆ ਇੱਥੇ ਕੋਈ ਵੀ ਬੰਦਾ ਇੰਨੇ ਸਾਲਾਂ ਚ ਜਿਹੜਾ ਆਇਆ ਹੋਏਗਾ ਉਹ ਨਿਰਾਸ਼ ਹੋ ਕੇ ਨਹੀਂ ਗਿਆ ਹੋਏਗਾ ਮਾਂ ਨੇ ਉਹਦੀ ਝੋਲੀ ਭਰੀ ਹੈ ਮੈਂ 2014-15 ਤੋਂ ਜਦੋਂ ਇੱਥੇ ਜੁੜਿਆ ਮੇਰੇ ਜੀ ਤਬਦੀਲੀ ਕੀ ਆਈ ਹੈ ਵੀ ਮੈਂ ਪੋਜ਼ਿਟਿਵ ਮੇਰੀ ਸੋਚ ਹੋਈ ਮੈਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਪਰਿਵਾਰ ਚ ਸੁੱਖ ਸ਼ਾਂਤੀ ਹੈ ਬੱਚੇ ਅੱਛੀ ਪੜ੍ਹਾਈ ਕਰ ਗਏ ਮਤਲਬ ਹਰ ਤਰ੍ਹਾਂ ਦੀ ਪੋਜ਼ਿਟਿਵਿਟੀ ਮਾਣੇ ਆਪਣਾ ਅਸ਼ੀਰਵਾਦ ਦੇ ਕੇ ਰੱਖਿਆ ਹੋਇਆ ਤੇ ਮੈਂ ਇਹ ਗਰੰਟੀ ਨਾ ਕਹਿ ਸਕਦਾ ਵੀ ਅੱਜ ਇਸ ਵੇਲੇ ਵੀ ਅੱਜ 7ਵੇਂ ਦਿਨ ਚ ਇਹ ਅਗਰਵੇਸ਼ ਕਰ ਗਿਆ ਤੇ 7ਵਾਂ ਦਿਨ ਖਤਮ ਹੋਣ ਵਾਲਾ ਤੇ 3 ਦਿਨ ਰਹਿ ਗਏ ਬਾਕੀ ਦੇ 8 ਤਰੀਕ ਨੂੰ ਇਹ ਸਮਾਪਨ ਹੋਏਗਾ ਜਿਹੜੇ ਤਿੰਨ ਇਸ ਵੇਲੇ ਵੀ ਜੇ ਦੇਖਾਂਗੇ ਤਾਂ ਜ ਇਸ ਵੇਲੇ ਲੱਖਾਂ ਬੰਦੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਨਾਰੀਅਲ ਲੱਗ ਰਹੇ ਨੇ ਮਾਂ ਨੂੰ ਪ੍ਰਾਰਥਨਾ ਲੱਗ ਰਹੀਆਂ ਨੇ ਤੇ ਉਹ ਐਪਲੀਕੇਸ਼ਨਾਂ ਜਿਹੜੀਆਂ ਮਾਂ ਨੂੰ ਲੱਗ ਰਹੀਆਂ ਨੇ ਉਹ ਪੂਰੀਆਂ ਹੋ ਰਹੀਆਂ ਨੇ ਤਰੀਣੀ ਸੰਗਤ ਵੱਧ ਰਹੀ ਹੈ ਔਰ ਮੈਂ ਜਿਹੜੇ ਸਾਧਕ ਹਲ ਤੱਕ ਨਹੀਂ ਆ ਸਕੇ ਜਾਂ ਜਿਨ੍ਹਾਂ ਨੇ ਨਹੀਂ ਆ ਕੇ ਇੱਥੇ ਆਪਣੀ ਅਰਜੀ ਲਾਈ ਉਹ ਆਣ ਅਹੂਤੀ ਪਾਣ ਮਾਂ ਨੂੰ ਅਰਜੀ ਲਾਂ ਤੇ ਉਹਨਾਂ ਦੇ ਘਰ ਸੁੱਖ ਸਮਰiddhi ਔਰ ਹਰ ਤਰ੍ਹਾਂ ਦੀ ਖੁਸ਼ੀਆਂ ਆਣ ਗਿਆ ਸਰ ਤੁਹਾਡੀ ਜ਼ਿੰਦਗੀ ਦੀ ਕਿਸ ਤਰ੍ਹਾਂ ਦੇ ਬਦਲਾਅ ਨਜ਼ਰ ਆਏ ਨੇ ਤੁਸੀਂ ਕਦੋਂ ਤੋਂ ਇਸ ਧਾਮ ਦੇ ਨਾਲ ਜੁੜੇ ਹੋ ਹੋ ਕਿਸ ਤਰ੍ਹਾਂ ਸੇਵਾ ਤੁਸੀਂ ਨਿਭਾ ਰਹੇ ਸੀ ਹਾਂਜੀ ਹਾਂਜੀ ਮੇਰਾ ਨਾਮ ਮੌਂਟੀ ਢੱਲੋ ਆ ਤੇ ਮੈਨੂੰ 7 ਸਾਲ ਹੋ ਗਏ ਇੱਥੇ ਧਾਮ ਦੇ ਵਿੱਚ ਜੁੜੇ ਹੋਏ ਮੈਂ ਇਸ ਵਾਰੀ ਮੇਰੇ ਨਾਲ ਬਹੁਤ ਵੱਡੀ ਇੱਕ ਕੈਲੋ ਹੋ ਗਿਆ ਸੀ ਮੈਡੀਕਲ ਇਸ਼ੂ ਹੋ ਗਿਆ ਸੀ ਮੈਨੂੰ ਮੈਂ ਤੁਰ ਫਿਰ ਨਹੀਂ ਪਾ ਰਿਆ ਸੀ ਬਾਹਾਂ ਰੋਗੀਆਂ ਸੀ ਲੱਤਾਂ ਰੋਗੀਆਂ ਸੀ ਦੋ ਦਿਨ ਪਹਿਲਾਂ ਯੱਕ ਤੋਂ ਦੋ ਦਿਨ ਪਹਿਲਾਂ ਤੇ ਮੈਂ ਆਪ ਸੋਚ ਰਿਹਾ ਸੀ ਮੈਂ ਕਿੱਦਾਂ ਆਉਂਗਾ ਮੈਂ ਕਿੱਦਾਂ ਸੇਵਾ ਕਰੂੰਗਾ ਹਰੇਕ ਸਾਲ ਆਨਾ ਵਾ ਇਸ ਵਾਰੀ ਨਹੀਂ ਆਇਆ ਤਾਂ ਫਿਰ ਪਿਛਲੇ ਵੀ ਕੈਲੋ ਵੀਕ ਹੋ ਜਾਂਦਾ ਹਨਾ ਤੇ ਪਰ ਮਾਤਾ ਰਾਣੀ ਦੀ ਇੱਨ ਨਹੀਂ ਮੇਰਾ ਕਿ ਮੈਂ ਦੇ ਲੋ ਤੁਹਾਡੇ ਸਾਹਮਣੇ ਖੜਾ ਮੇਰੇ ਬੈੱਡ ਤੋਂ ਇੱਕ ਉਂਗਲ ਵੀ ਨਹੀਂ ਚੱਕ ਸਕਦਾ ਸੀ ਤੇ ਅੱਜ ਮੈਂ ਆਪ ਇੱਥੇ ਸੇਵਾ ਕਰ ਰਿਹਾ ਹਾਂ ਤੇ ਮਾਂ ਦੀ ਜੀ ਦਾ ਆਸ਼ੀਰਵਾਦ ਆ ਤੇ ਮਾਤਾ ਰਾਣੀ ਦਾ 7 ਸਾਲਾਂ ਤੋਂ ਸੇਵਾ ਕਰ ਰਹੇ ਪਰ ਇਸ ਸਾਲ ਜਿਹੜੀ ਇਹ ਮੈਡੀਕਲ ਇਸ਼ੂ ਆ ਗਿਆ ਤਾਂ ਜਦੋਂ ਜੱਗ ਸ਼ੁਰੂ ਹੋਇਆ ਤਾਂ ਆਪਣੇ ਆਪ ਜਿਹੜੀ ਹੈ ਸੇਵਾ ਫਿਰ ਨਵਾਰੀ ਸੀ ਹਾਂ ਜੀ ਮਾਤਾ ਰਾਣੀ ਨੇ ਸੇਵਾ ਲੈਣੀ ਸੀ ਤੇ ਪਹਿਲਾਂ ਵੀ ਇੱਕ ਮੈਡੀਕਲ ਇਸ਼ੂ ਮੈਨੂੰ ਹੋਇਆ ਸੀ 2013 ਦੇ ਵਿੱਚ ਤੇ ਉਦੋਂ ਵੀ ਡਾਕਟਰਸ ਨੇ ਕਹਤਾ ਸੀ ਵੀ ਇਹਦਾ ਕੋਈ ਹੱਲ ਨਹੀਂ ਤੇ ਮਾਤਾ ਨੇ ਠੀਕ ਕਰਤਾ ਸੀ ਈਵਨ ਮੈਂ ਬਹੁਤ ਲੋਕਾਂ ਨੂੰ ਇੱਥੋਂ ਬਹੁਤ ਜ਼ਿਆਦਾ ਲੋਕਾਂ ਨੂੰ ਦੇਖਿਆ ਵਾ ਜਿਹੜੇ ਭਾਵਨਾ ਸੱਚੀ ਭਾਵਨਾ ਨਾਲ ਆਉਂਦੇ ਆ ਉਹਨਾਂ ਦੀਆਂ ਵਿਸ਼ੇਸ ਪੂਰੀਆਂ ਹੁੰਦੀਆਂ ਉਹ ਚਾਹੇ ਕੋਰਟ ਕਚੈਰੀ ਦਾ ਕੋਈ ਕੰਮ ਹੋਵੇ ਚਾਹੇ ਮਹਾਮਾਈ ਦੇ ਨਾਲ ਵੈਸੇ ਜੁੜਨ ਪ੍ਰੇਮ ਪਿਆਰ ਦੇ ਨਾਲ ਤੇ ਜਾਂ ਫਿਰ ਕੋਈ ਹੈਲਥ ਇਸ਼ੂ ਹੋਵੇ ਸਾਰਿਆਂ ਦੇ ਠੀਕ ਹੁੰਦਾ ਵਾ ਜਿਹੜਾ ਸੱਚੇ ਦਿਲੋਂ ਆਊਗਾ ਉਹ ਜਰੂਰ ਇੱਥੋਂ ਝੋਲੀਆਂ ਭਰ ਕੇ ਜਾਊਗਾ ਮੈਂ ਤਮੰਦਕਾਰ ਤੁਸੀਂ ਹੁੰਦੇ ਦੇਖੇ ਨੇ ਇਸ ਪਹਾਉਂਦ ਮੈਂ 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 ਤਾਂ ਜੀ ਬਹੁਤ ਜ਼ਿਆਦਾ ਦੇਖੇ ਨੇ ਤੇ ਸੇਵਾ ਉਹੀ ਬੰਦਾ ਕਰ ਸਕਦਾ ਜਿਹਦੇ ਮਨ ਦੇ ਵਿੱਚ ਭਾਵਨਾ ਹੈ ਤੇ ਭਾਵਨਾ ਤਾਂ ਹੀ ਆ ਅਸੀਂ ਦੇਖ ਹੀ ਬਹੁਤ ਕੁਝ ਚੁੱਕਿਆ ਕਿੰਨਾ ਕਸਮਾ ਫਿਰ ਤੁਸੀਂ ਇੱਥੇ ਬਤਾਨਦੇ ਹੋ ਕਿਉਂਕਿ 200 25 ਘੰਟੇ ਦਾ ਖੰਡਮਾ ਜਗਾ ਕਰੀਬ 9 ਤੋਂ 10 ਦਿਨ ਚੱਲਣਾ ਵਾ ਤਾਂ ਜੇ ਡੇ ਨਾਈਟ ਤੇ ਫਿਰ ਇੱਥੇ ਸੇਵਨ ਵਾਰਤ ਸੀ ਨਹੀਂ ਡੇ ਨਾਈਟ ਇਦਾਂ ਜੀ ਸਾਰਿਆਂ ਦੀ ਅਲੱਗ-ਅਲੱਗ ਸੇਵਾ ਜਿੱਦਾਂ 5-7 ਘੰਟੇ ਦੀ ਕੋਈ ਸੇਵਾ ਲੈ ਰਿਆ ਉਸ ਤੋਂ ਬਾਅਦ ਸ਼ਿਫਟ ਚੇਂਜ ਹੋ ਜਾਂਦੀ ਆ ਇਦਾਂ ਚੱਲਦਾ ਰਹਿੰਦਾ ਮੈਂ ਸੋਸ਼ਲ ਮੀਡੀਆ 'ਚ ਆ ਤਾਂ ਸੋਸ਼ਲ ਮੀਡੀਆ ਦਾ ਕੰਮ ਫਿਰ ਰਾਤ ਨੂੰ ਘੱਟ ਹੁੰਦਾ ਵਾ ਤਾਂ ਫਿਰ ਅਸੀਂ ਚਲੇ ਜਾਂਦੇ ਆ ਤੇ ਜਿਹੜੇ ਮੇਨ-ਮੇਨ ਬੰਦੇ ਨੇ ਉਹ ਰਹਿ ਜਾਂਦੇ ਆ ਤੁਸੀਂ ਕਿਸ ਤਰ੍ਹਾਂ ਦੇ ਚਮਤਕਾਰ ਦੇਖੇ ਜਿਨ੍ਹਾਂ ਤੁਹਾਡੀ ਜ਼ਿੰਦਗੀ 'ਚ ਕਿਸ ਤਰ੍ਹਾਂ ਬਦਲਾਅ ਆਇਆ? ਚਮਤਕਾਰ ਤਾਂ ਜੀ ਇੰਨੇ ਆ ਕਿ ਬਿਆਨ ਹੀ ਨਹੀਂ ਹੋ ਸਕਦੇ। ਮੈਂ ਐਡਵੋਕੇਟ ਆ ਪਿਛਲੇ 25 ਸਾਲਾਂ ਤੋਂ ਜ਼ਿਲ੍ਹਾ ਕਚਾਰੀ 'ਚ ਬਤੌਰ ਐਡਵੋਕੇਟ ਪ੍ਰੈਕਟਿਸ ਕਰ ਰਿਹਾ ਆ। ਤੇ ਇਸ ਸਾਲ ਮਨੂਛਤਵਾਲ ਬਾਜੀ ਨੇ ਕਿਹਾ ਇਕਬਾਲ ਜੀ ਅਸੀਂ ਮਹਾਮਾਈ ਦਾ 225 ਘੰਟੇ ਦਾ ਯੱਗ ਕਰ ਰਹੇ ਆ ਤੇ ਤੁਸੀਂ ਆਤਕੀ ਸੇਵਾ ਕਰਨੀ ਆ। ਮੈਂ ਕਿਹਾ ਜੀ ਸਤਿਬਚਨ ਜੀ ਤੇ ਮੈਂ ਜਦੋਂ ਇੱਥੇ ਆ ਕੇ ਦੇਖਿਆ ਮੈਂ 30 ਜਨਵਰੀ ਨੂੰ ਜਿਸ ਦਿਨ ਇਹ ਯੱਗ ਸਟਾਰਟ ਹੋਇਆ ਸੀ ਉਸੇ ਦਿਨ ਮੈਂ ਆ ਗਿਆ ਸੀ ਤੇ ਇਹ ਅੱਜ ਮਹਾਯੱਗ 7ਵੇਂ ਦਿਨ ਚ ਪ੍ਰਵੇਸ਼ ਕਰ ਗਿਆ ਔਰ ਮਹਾਮਾਈ ਦੀ ਨੀ ਕਿਰਪਾ ਮੈਂ ਮਹਾਮਾਈ ਦਾ ਰਿਣੀ ਐ ਕਿ ਮਹਾਮਾਈ ਮੈਨੂੰ ਰੋਜ਼ ਬੁਲਾ ਲੈਂਦੀ ਐ ਔਰ ਮੈਂ ਬੜਾ ਰਿਣੀ ਐ ਮਹਾਮਾਈ ਦਾ ਕਿ ਅੱਜ ਲਗਾਤਾਰ ਤੇ ਮੈਂ 7ਵੇਂ ਦਿਨ ਇੱਥੇ ਮਹਾਮਾਈ ਦੇ ਚਰਨਾਂ 'ਚ ਖੜਾ ਹਾਂ ਔਰ ਮੈਂ ਤੁਹਾਨੂੰ ਦੱਸਾਂ ਇਹ ਮਾਤਾ ਬਗਲਾਮੁਖੀ ਇਹ 10 ਬੁੱਧੀ ਦੇਵੀ ਹੈ ਤੇ ਜਿਵਾ ਦੀ ਜਿਦੀ ਵੀ ਹੈ ਦੇਵੀ ਹੈ ਔਰ ਸਭ ਤੋਂ ਵੱਡੀ ਗੱਲ ਕੀ ਹੈ ਇਹ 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 ਨ્યાਇ ਮੂਰਤੀ ਹੈ ਇਹ ਨਿਆਂ ਕਰਨ ਵਾਲੀ ਦੇਵੀ ਹੈ ਔਰ ਇੱਥੇ ਹਜ਼ਾਰਾਂ ਲੋਕ ਲੱਖਾਂ ਲੋਕ ਆ ਰਹੇ ਆ ਜਿਨ੍ਹਾਂ ਨੂੰ ਨਿਆਂ ਨਹੀਂ ਮਿਲ ਰਿਹਾ ਜਿਨ੍ਹਾਂ ਦੀਆਂ ਸਮੱਸਿਆਵਾਂ ਨੇ ਇਹ ਮਹਾਮਾਈ ਬਗੈਰ ਟਾਈਮ ਲਾਏ ਉਹਨਾਂ ਦੀਆਂ ਅਰਜ਼ੀਆਂ ਸੁਣ ਰਹੀ ਹੈ ਔਰ ਇਹ ਨਿਆਂ ਦੀ ਦੇਵੀ ਹੋਣ ਕਰਕੇ ਸਭ ਨੂੰ ਨਿਆਂ ਮਿਲ ਰਿਹਾ ਔਰ ਜਿਵਾਦੀ ਦੇਵੀ ਹੈ ਜਿਵਾ ਬਹੁਤ ਵੱਡੀ ਚੀਜ਼ ਹੈ ਤੁਸੀਂ ਆਪਣੀ ਜਿਵਾ ਦੇ ਨਾਲ ਸਭ ਕੁਝ ਜਿੱਤ ਸਕਦੇ ਆ ਆਪਦੇ ਪਿਆਰ ਨਾਲ ਆਪਣੇ ਵਿਹਾਰ ਦੇ ਨਾਲ ਔਰ ਇੱਥੇ ਸਭ ਤੋਂ ਅੱਛੀ ਗੱਲ ਕੀ ਹੈ ਜੋ ਮੈਂ ਹੁਣ ਤੱਕ ਦੇਖੀ ਹੈ ਮੈਂ ਮੰਦਿਰ ਵੀ ਜਾਨਾ ਹੈ ਗੁਰਦੁਆਰੇ ਵੀ ਜਾਨਾ ਹੈ ਤਕਰੀਬਨ ਮੈਂ ਦੇਖਿਆ ਕਿ ਤਕਰੀਬਨ ਮੰਦਿਰ ਗੁਰਦੁਆਰੇ ਜਾਂ ਕੱਲੇ ਕੱਲੇ ਲੋਕ ਚਲੇ ਜਾਂਦੇ ਐ ਸਿੰਘ ਇੱਥੇ ਜਿਹੜੀ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਥੇ ਪਰਿਵਾਰ ਆਉਂਦੇ ਆ ਸਾਰੇ ਪਰਿਵਾਰ ਆਉਂਦੇ ਆ ਸਾਸੂ ਮਾਂ ਆਂਦੀ ਹੈ ਉਹਨਾਂ ਦੀ ਨੋ ਆਂਦੀ ਹੈ ਉਹਨਾਂ ਦਾ ਬੇਟਾ ਆਂਦਾ ਹੈ ਉਹਨਾਂ ਦੇ ਬੱਚੇ ਆਂਦੇ ਆ ਇਹ ਇੱਕ ਬੜੀ ਵੱਡੀ ਗੱਲ ਬੜੀ ਵਿਲੱਖਣ ਗੱਲ ਆ ਔਰ ਜੋ ਅੱਜ ਦੀ ਤਰੀਕ 'ਚ ਮੈਂ ਦੇਖਿਆ ਕਿ ਘਰਾਂ ਦੇ ਵਿੱਚ ਯੂਨਿਟੀ ਨਹੀਂ ਹੈ ਹਰ ਬੰਦਾ ਇਕੱਲਾ-ਇਕੱਲਾ ਤੁਰਿਆ ਫਿਰਦਾ ਜਦੋਂ ਮੈਂ ਇੱਥੇ ਦੇਖਦਾ ਕਿ ਪਰਵਾਰਾਂ ਦੇ ਪਰਿਵਾਰ ਆਂਦੇ ਆ ਇਹ ਇੱਕ ਬੜੀ ਵੱਡੀ ਗੱਲ ਹੈ ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਿੱਥੇ ਪੋਜ਼ਿਟਿਵਿਟੀ ਮਿਲਦੀ ਹੈ ਇੱਥੇ ਬਹੁਤ ਪੋਜ਼ਿਟਿਵਿਟੀ ਪੋਜ਼ਿਟਿਵਿਟੀ ਘਰ ਦੇ ਵਿੱਚ ਏਕਤਾ ਦਾ ਪ੍ਰਤੀਕ ਹੈ ਸਾਰੇ ਜਣੇ ਇਕੱਠੇ ਹੋ ਕੇ ਆਂਦੇ ਆ ਆਹੂਤੀ ਪਾਉਂਦੇ ਆ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਂਦੇ ਨੇ ਲੰਗਰ ਛਕਦੇ ਨੇ ਮਹਾ ਮਾਈ ਨੂੰ ਅਰਦਾਸਾਂ ਕਰਦੇ ਆ ਤੇ ਮੇਰੀ ਸਾਰਿਆ ਸਾਰੇ ਇੱਥੇ ਜਿਹੜੇ ਸੇਵਕ ਹੈ ਉਹਨਾਂ ਦੀ ਬੜੀ ਅਨਥਕ ਸੇਵਾ ਹੈ ਸਾਰੇ ਆ ਦਾਰ ਰਹਿੰਦੀ ਔਰ ਮੈਂ ਇਹ ਗੱਲ ਪਰਿਵਾਰਾਂ ਨੇ ਸੇਵਾ ਲਈ ਹੋਈ ਹੈ ਔਰ ਇੱਕ ਪਰਿਵਾਰ ਦੇ ਵਿੱਚ ਤਿੰਨ ਤੋਂ ਚਾਰ ਬੰਦੇ ਆ ਤਾਂ ਆਪਾਂ ਇਹ ਕਹਿ ਸਕਦੇ ਆ ਕਿ 35 3600 ਸੇਵਕ ਐਸ ਵੇਲੇ ਹਾਜ਼ਰ ਨੇ ਜਿਨ੍ਹਾਂ ਆਪਣੀਆਂ ਵੱਖਰੀਆਂ ਵੱਖਰੀਆਂ ਡਿਊਟੀਆਂ ਲਗਾ ਰਿਹਾ ਕੋਈ ਜੋੜੇ ਘਰ ਚ ਬੈਠਾ ਕੋਈ ਲੰਗਰ ਕਰ ਰਿਹਾ ਕੋਈ ਕਿਸੇ ਦੀ ਕਿਤਾ ਡਿਊਟੀ ਹੈ ਔਰ ਇੱਥੇ ਸਾਰੇ ਹੀ ਸੇਵਕ ਆਪਣੇ ਮਨ ਨਾਲ ਆਪਣੇ ਦਿਲ ਨਾਲ ਆਪਣੀ ਇੱਛਾ ਦੇ ਨਾਲ ਸੇਵਾ ਕਰ ਰਹੇ ਆ ਇਹ ਇਹ ਜਿਹੜੇ ਵਲੰਟੀਅਰਸ ਹੈ ਜਿਹੜੇ ਸੇਵਾਦਾਰ ਨੇ ਇਹ ਇੱਕ ਮਹਾਮਈ ਦੀ ਬੜੀ ਵੱਡੀ ਕਿਰਪਾ ਹੈ ਔਰ ਮੈਂ ਤੁਹਾਨੂੰ ਇਹ ਦੱਸਦਾ ਹੈ ਬਗਲਾ ਮੁਖੀ ਧਾਮ ਹੈ ਇਹ ਬਗਲਾ ਮੁਖੀ ਦਾ ਪਰਿਵਾਰ ਹੈ ਤੇ ਮੈਂ ਬੇਨਤੀ ਕਰਦਾ ਮਾਤਾ ਰਾਣੀ ਦੇ ਚਰਨਾਂ 'ਚ ਮੇਰਾ ਬਗਲਾ ਮੁਖੀ ਧਾਮ ਮੇਰਾ ਪਰਿਵਾਰ ਜਿੰਦਾਬਾਦ ਰਹੇ ਜੈ ਮਾ ਬਗਲਾ ਇਹ ਪੋਜ਼ਿਟਿਵਿਟੀ ਜਿਹੜੀ ਹੈ ਸੇਵਾਦਾਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਆ ਸਰ ਤੁਸੀਂ ਵੀ ਇੱਥੇ ਦਿਨ ਦਾ ਸੇਵਾ ਕਰ ਰਹੇ ਹੋ ਕਿਸ ਤਰ੍ਹਾਂ ਇਹ ਬਦਲਾਅ ਤੁਹਾਡੀ ਜ਼ਿੰਦਗੀ ਦੇ ਇਹ ਚਾਈ ਨੇ ਕਿੰਨੀ ਕੁ ਸੰਗਤ ਜਿਹੜੀ ਇੱਥੇ ਦੇਖਦੀ ਹੈ ਕਿ ਇਹਨਾਂ ਦੇ ਨਾਲ ਚਮਤਕਾਰ ਹੋਏ ਨੇ ਜੈ ਮਾਂ ਬੰਗਲਾ ਮੱਖੀ ਮੇਰਾ ਨਾਮ ਜਤਿਨਾ ਜੀ ਮੈਂ ਅੱਜ ਤੋਂ 6 ਸਾਲਾਂ ਤੋਂ ਆ ਰਿਹਾ ਪਹਿਲਾਂ ਮੈਂ ਨਾਰੀਅਲ ਕੁੰਡ ਤੇ ਸੇਵਾ ਕੀਤੀ ਫਿਰ ਮੈਂ ਹਮਣ ਕੁੰਡ ਵਿੱਚ ਇੱਥੇ ਅੰਦਰ ਕੀਤੀ ਜਿੱਦਾਂ ਜਿੱਦਾਂ ਡਿਊਟੀ ਲੱਗਦੀ ਉਦਾਂ ਆਪਾਂ ਕਰ ਲਈਦੀ ਆ ਬਹੁਤ ਅੱਛਾ ਲੱਗਦਾ ਕਦਮ ਟਿਕਦੇ ਹੀ ਨਹੀਂ ਆਪਾਂ ਕਹੀਏ ਘੱਟ ਕਦਮ ਟਿਕਦੇ ਆ ਸਿੱਧਾ ਇੱਥੇ ਆਨੋਂ ਕਦਮ ਰੁਕਦੇ ਆਗੇ ਹੋਰ ਕਿਤੇ ਕਦਮ ਨਹੀਂ ਰੁਕਦੇ ਬੰਦਾ ਕਹਿੰਦਾ ਚਲੋ ਜੀ ਮਹਾ ਮਾਹੀ ਦੇ ਦਰ ਤੇ ਚਲੀਏ 10 ਦਿਨ ਯਾਗਾ ਸੇਵਾ ਕਰਨੀ ਜਿੰਨੀ ਹੋ ਸਕੇ ਪਰ ਜਿੰਨੀ ਕਿ ਸੇਵਾ ਹੁੰਦੀ ਆਪਾਂ ਓਨੀ ਕੁ ਕਰੀਦੀ ਐ ਜੀ ਆਪ ਕੋ ਜਿੰਦਗੀ ਚ ਕੋਈ ਆਸੀ ਕਹਾਣੀ ਜਿਹੜੀ ਤੁਹਾਡੇ ਜੋ ਮਾਹ ਕੋ ਮੰਗਿਆ ਉਹ ਮਿਲਿਆ 2000 2021 ਦੇ ਵਿੱਚ ਮੇਰੇ ਮੰਮਾ ਦੀ ਡੈਥ ਹੋ ਗਈ ਸੀ ਮੈਂ ਵਾਈਫ ਅੱਛੀ ਮੰਗੀ ਬਹੁਤ ਅੱਛੀ ਮਿਲੀ ਮਾ ਮਾ ਮਾਈ ਕੋ 2 ਸਾਲ ਪਹਿਲਾਂ ਬੇਟਾ ਮੰਗਿਆ ਸੀ ਮੈਨੂੰ ਬੇਟਾ ਮਿਲਿਆ ਜਿੱਦਾਂ ਮੈਂ ਮੰਗਿਆ ਉਹੀ ਮੈਨੂੰ ਮਿਲਿਆ ਜੋ ਮਾਂ ਨੂੰ ਕਹੀਏ ਉਹੀ ਮਾਂ ਕੋ ਮਿਲਦਾ ਜਿੱਦਾਂ ਮਾਂ ਨੂੰ ਕਮ ਮਾ ਮਾਈ ਉਦਾਂ ਹੀ ਕਰਦੀ ਐ ਮੈਂ ਸਾਲ ਅੰਦਰ ਮੈਨੂੰ ਮੰਤਜੀ ਨੇ ਕਿਹਾ ਸਾਲ ਅੰਦਰ ਸੇਵਾ ਕਰਨੀ ਕੋਈ ਨਹੀਂ ਆਂਦਾ ਆਪਾਂ ਅੰਦਰ ਸੇਵਾ ਕੀਤੀ ਬਹੁਤ ਅੱਛਾ ਲੱਗਾ ਬਹੁਤ ਫੀਲ ਹੋਇਆ ਮਾ ਮਾਈ ਨੇ ਕਿਰਪਾ ਕੀਤੀ ਮਾ ਮਾਈ ਨੇ ਲੱਗਦਾ ਸੇਵਾ ਦਾ ਫਲ ਜਿਹੜਾ ਵਾ ਮਿਲਦੇ ਆ ਸੇਵਾ ਦਾ ਫਲ ਮਿਲਦਾ ਜੇ ਬੰਦਾ ਅੱਛੇ ਮਾਨ ਨਾਲ ਸੇਵਾ ਕਰੇ ਸਭ ਕੁਝ ਮਿਲਦਾ ਜੇ ਮਨੋਂ ਬੰਦਾ ਕਵੇ ਨਾ ਮਹਾ ਮਈ ਦੇ ਦਰ ਤੇ ਸੇਵਾ ਕਰਨੀ ਆ ਤੇ ਕਰਨੀ ਆ ਕੋਈ ਮਾਈ ਦਾ ਨਹੀਂ ਰੋਕ ਸਕਦਾ ਜੇ ਕਰਨੀ ਆ ਤੇ ਕਰਨੀ ਆ ਮੇਰਾ ਕਿਸ ਤਰ੍ਹਾਂ ਦੇ ਦੇ ਮੈਸੇਜ ਇੱਕ ਬਹੁਤ ਵਧੀਆ ਹੈਗਾ ਕਿ ਸੇਵਾ ਦਾ ਫਲ ਜਿਹੜਾ ਵਾ ਮਿਲਦਾ ਵਾ ਸਮਾਂ ਥੋੜਾ ਲੇਟ ਲੱਗਦਾ ਨਹੀਂ ਜੀ ਨਹੀਂ ਸਮਾਂ ਦਾ ਉਦੋਂ ਲੇਟ ਲੱਗਦਾ ਜਦੋਂ ਅਸੀਂ ਮਾਨਾ ਨਾ ਕਰੀਏ ਤੁਸੀਂ ਮਨ ਨਾਲ ਸੇਵਾ ਕਰੋ ਤੇ ਨਾਲ ਦੀ ਨਾਲ ਤੁਹਾਡੀ ਸੇਵਾ ਪ੍ਰਵਾਹ ਨੂੰਦੀ ਹੈ ਔਰ ਬਾਤਾ ਬਗਲਾ ਮੁਖ ਦੇ ਧਾਮ ਤੇ ਆ ਕੇ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਹੈ ਮੈਨੂੰ ਤਾਂ ਲੱਗਦਾ ਹੀ ਨਹੀਂ ਹੈ ਕਿ ਕਿਸੇ ਦੀ ਸੇਵਾ ਵਿਅਰਥ ਜਾਂਦੀ ਹੈ ਅਗਰ ਕਿਸੇ ਦੀ ਸੇਵਾ ਵਿਅਰਥ ਜਾਏ ਕਿਸੇ ਦੀ ਮਹਾਮਾਈ ਗੱਲ ਨਾ ਪੂਰੀ ਕਰੇ ਤਾਂ ਕੋਈ ਆਵੇ ਨਾ ਤੁਸੀਂ ਦੇਖੋ ਲੱਖਾਂ ਲੋਕ ਨੇ ਹਰ ਪਾਸੇ ਦੇ ਸੰਗਤੀ ਸੰਗਤ ਅਸੰਗਤੀ ਸੰਗਤ ਤੇ ਇਸ ਕਰਕੇ ਮਹਾ ਮਹਾਰਾਣੀ ਬਹੁਤ ਦਿਆਲੂ ਹੈ ਮਾਂ ਨੇ ਇਹ ਜੀ ਮਿਹਰ ਕੀਤੀ ਹੈ ਇਹ ਜੇ ਜੰਗਲ ਚ ਮੰਗਲ ਲਾਏ ਆ ਜੈ ਮਾਂ ਬਗਲਾ ਜੈ ਮਾਂ ਤਾਂ ਇਹ ਸੇਵਾਦਾਰਾਂ ਦੀ ਕਹਾਣੀ ਜਿਹੜੀ ਤੁਹਾਨੂੰ ਦੱਸੀ ਹੈ ਕਿ ਜਿਹੜੇ ਇੱਥੇ ਦਿਨ ਰਾਤ ਸੇਵਾ ਕਰਦੇ ਨੇ ਹਰ ਸਾਲ ਜਾਗ ਹੁੰਦਾ ਵਾ ਤੇ ਜਗਤ ਦੇ ਵਿੱਚ ਆਪਣੀ ਆਪਣੀ ਡਿਊਟੀਆਂ ਜਿਹੜੀਆਂ ਨਿਭਾਉਂਦੇ ਨੇ ਤਾਂ ਕਹਿ ਰਹੇ ਨੇ ਕਿ ਇੱਥੇ ਸੇਵਾ ਕਰਨ ਦਾ ਜਿਹੜਾ ਫਲ ਉਹਨਾਂ ਨੂੰ ਮਿਲਦਾ ਵਾ ਤਾਂ ਬਾਕੀ ਲੋਗਾਂ ਨੂੰ ਵੀ ਇਹ ਮੈਸੇਜ ਦਿੰਦੇ ਨੇ ਕਿ ਜਿੱਥੇ ਵੀ ਕੋਈ ਸੇਵਾ ਚੱਲੇ ਤਾਂ ਉੱਥੇ ਸੇਵਾ ਜਿਹੜੀ ਆ ਮਨ ਦੇ ਨਾਲ ਕਰੋ ਤੁਹਾਨੂੰ ਇਸ ਦਾ ਫਲ ਜਿਹੜਾ ਵਾ ਜ਼ਰੂਰ ਮਿਲੇਗਾ ਕੈਮਰਾਮੈਨ ਵਿਕਾਸ ਦੇਨਾ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ